ਆਹ ਐਂਬੂਲੈਂਸ ਆ, ਇਹ ਬਰਨਾਲੇ ਹਸਪਤਾਲ ਦੇ ਵਿੱਚ ਖੜੀ ਹੈ, ਇਹ ਪੁਰਾਣੀ ਹੈ ਹਨਾ। ਇਹਦੇ ਵਿੱਚ ਆ ਮੁੰਡੇ ਨਾ ਇੰਨੇ ਆ ਮੁੰਡੇ ਦੇ ਵਿੱਚ ਚਿੱਟਾ ਪੀਂਦੇ ਆ, ਹੁਣ ਵੀ ਇੱਥੇ ਪੀ ਕੇ ਗਏ ਆ, ਪਰ ਅਸੀਂ ਉਹਨਾਂ ਦੀ ਵੀਡੀਓ ਨਹੀਂ ਬਣਾਈ ਕਿਉਂਕਿ ਜਿਹੜੇ ਵਿਚਾਰੇ ਪੀਣ ਵਾਲੇ ਆ ਉਹਨਾਂ ਦਾ ਤਾਂ ਹਨਾ ਕੀ ਕਸੂਰ ਆ। ਆ ਬਰਨਾਲੇ ਹਸਪਤਾਲ ਦੀ ਖੜੀ ਆ ਐਂਬੂਲੈਂਸ, ਇਹਦੇ ਵਿੱਚ ਆ ਮੁੰਡੇ ਵਾਧੂ ਚਿੱਟਾ ਇੱਥੇ ਗੋਲੀਆਂ ਕੈਪਸੂਲ ਜਿੰਨੇ ਮਰਜ਼ੀ ਇੱਥੋਂ ਲੈ ਲੈ ਹਨਾ। ਮੰਗਲ ਕਿ ਨਹੀਂ ਕਿੰਨਾ ਕੁ ਗੰਦ ਪਾਇਆ ਪਿਆ ਇੱਥੇ ਹੈ, ਬਾਹਲਾ ਨਜਾਇਜ਼ ਗੰਦ ਪਾਇਆ।
ਬਹੁਤ ਆ ਬਾਈ, ਬਹੁਤ ਬਹੁਤ ਆ,
ਬਰਨਾਲੇ ਹਸਪਤਾਲ ਦੀ ਇਹ ਵੀਡੀਓ ਆ, ਠੀਕ ਆ। ਪ੍ਰਸ਼ਾਸਨ ਨੂੰ ਬੇਨਤੀ ਹੈ ਇਹਨਾਂ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਹਨਾ, ਠੀਕ ਆ ਨਾ। ਆਹ ਹਸਪਤਾਲ ਆ ਬਰਨਾਲੇ ਵਾਲਾ, ਇੱਥੇ ਵਾਧੂ ਕੈਪਸੂਲ ਚਿੱਟਾ ਜਿੰਨਾ ਮਰਜ਼ੀ ਲੈ ਲਾ, ਇੱਥੇ ਆਮੋ ਆਮ ਮਿਲਦਾ।
ਵਾਧੂ ਆ ਯਾਰ ਇੱਥੇ ਤਾਂ।
ਫੇਰ ਕਹਿੰਦੇ ਨੇ ਇਹ ਬਦਨਾਮ ਕਰਦੇ ਆ। ਤੇ ਜੇ ਅਸੀਂ ਇਹਨਾਂ ਦੀਆਂ ਹੁਣ ਇੱਥੇ ਜਿੰਨੇ ਮਰਜ਼ੀ ਫੜ ਕੇ ਹਨਾ ਕਿਸੇ ਦੀ ਮਰਜ਼ੀ ਵੀਡੀਓ ਪਾ ਦਈਏ, ਤੇ ਇੰਨਾ ਮਾੜਾ ਮਾਹੌਲ ਆ ਇੱਥੇ ਦਾ। ਤੇ ਹਸਪਤਾਲ ਦੇ ਵਿੱਚ ਚੱਲਦਾ ਇਹ ਜਿਹਾ ਕੁਛ। ਸਰਕਾਰੀ ਹਸਪਤਾਲ 'ਚ ਆਏ ਸੀ ਅਸੀਂ ਦਵਾਈ ਲੈਣ, ਨਾ ਹਸਪੀਟਲ ਆ ਹਨਾ ਬਰਨਾਲੇ ਦਾ, ਜਿਹਦੇ ਵਿੱਚ ਇਹੋ ਜਿਹਾ ਕੁਛ ਚੱਲਦਾ।
ਸਭ ਨੂੰ ਹੀ ਪਤਾ ਯਾਰ, ਪੁਲਿਸ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਤੇ।
ਸਰਕਾਰ ਕਹਿੰਦੇ ਸਾਰਿਆਂ ਨੂੰ, ਹਾਂ ਪ੍ਰਸ਼ਾਸਨ ਨੂੰ ਵੀ ਪਤਾ, ਤੇ ਇੱਥੋਂ ਹੁਣ ਵੀ ਆ ਕੇ ਗਏ ਆ ਪ੍ਰਸ਼ਾਸਨ ਵਾਲੇ। ਤੇ ਜੀਭ ਵਾਲੇ ਗੋਲੀਆਂ ਵਾਲੇ ਨਾ, ਠੀਕ ਆ ਬਈ ਠੀਕ ਆ, ਸਾਦ ਸਾਦ ਪੁੱਛਦੇ ਆ ਵੀ ਕਿੰਨਾ ਚਿੱਟਾ ਲੈਣਾ, ਕੀ ਜੀਭ ਵਾਲੀਆਂ ਗੋਲੀਆਂ ਸਰਕਾਰ ਵੱਲੋਂ ਇੱਥੋਂ ਚਲਾਈਆਂ ਫਰੀ ਦਿੰਦੇ ਤੇ ਬਾਹਰ ਆ ਕੇ ਵੇਚਦੇ ਆ। ਤੇ ਧੜਾ ਧੜੀ ਇੱਥੋਂ ਦੇ ਕੈਪਸੂਲ ਆ ਜਿਹੜੇ ਧੜਾ ਧੜੀ ਮਿਲਦੇ ਆ, ਵੀ ਜਿੰਨੇ ਮਰਜ਼ੀ ਲੈ ਲਓ ਹਨਾ। ਇੰਨਾ ਬੁਰਾ ਹਾਲ ਆ। ਤੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਹਦਾ ਹੱਲ ਕੀਤਾ ਜਾਵੇ ਕੋਈ, ਨਹੀਂ ਫਿਰ ਇਹ ਤੋਂ ਬਾਅਦ ਅਸੀਂ ਫੜ ਕੇ ਇਹਨਾਂ ਦੀ ਦੁਬਾਰਾ ਇੱਕ ਦਿਨ ਆਵਾਂਗੇ, ਇਹਨਾਂ ਦੀ ਵੀਡੀਓ ਪਾਵਾਂਗੇ ਤੇ ਕੱਢਾਂਗੇ ਜਲੂਸ ਫਿਰ ਧਰ ਕੇ ਇਹਨਾਂ ਦਾ ਹਨਾ।